ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਉਮੀਦ ਹੈ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜਾ ਫੈਬਰਿਕ ਦਿਖਾਵਾਂਗੇ, ਉਹ ਹੈਗਾ ਹੈ ਜੀ ਨੈਚੁਰਲ ਕਰੇਪ ਵਿੱਚ। ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਹੀ ਨਾਈਸ ਆ ਇਹਦਾ, ਬਹੁਤ ਹੀ ਵਧੀਆ ਲਾਈਟ ਡਾਰਕ ਦਾ ਜਿਹੜਾ ਆਪਸ 'ਚ ਕੰਟਰਾਸਟ ਕੀਤਾ ਹੋਇਆ ਆ। ਇਹਦੀ ਕਮੀਜ਼ ਚੈੱਕ ਕਰ ਸਕਦੇ ਹੋ, ਕਮੀਜ਼ ਤੇ ਲਾਈਟ ਜਿਹਾ ਵਰਕ ਕੀਤਾ ਹੈ, ਜਿਹੜਾ ਕਿ party wear look create ਕਰਦਾ ਆ। ਬਾਕੀ ਇਹਦੇ ਨਾਲ ਬਾਟਮ ਜਿਹੜੀ ਉਹ ਪਲੇਨ ਰਹੇਗੀ ਜੀ। ਅਗਰ ਤੁਸੀਂ ਕੋਈ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਵਰਕ ਕਰਵਾ ਸਕਦੇ ਹੋ। ਨੈਕਸਟ ਆਪਾਂ ਤੁਹਾਨੂੰ ਕੁਝ ਪਿਕਚਰਸ ਦਿਖਾਵਾਂਗੇ, ਜਿਹਨਾਂ ਵਿੱਚ ਇੱਕ ਆਈਡੀਆ ਆ ਕਿ ਤੁਸੀਂ ਕੋਈ ਇਸ ਟਾਈਪ ਦੀ ਡਰੈਸ ਤਿਆਰ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇਹਦੇ ਨਾਲ ਗਰਾਰਾ, ਸ਼ਰਾਰਾ ਜਾਂ ਫਰੋਕ ਟਾਈਪ ਕੁਝ ਬਣਵਾਉਣਾ ਚਾਹੁੰਦੇ ਆ, ਤਾਂ ਤੁਸੀਂ ਉਹ ਵੀ ਸਾਡੇ ਕੋਲੋਂ ਬਣਵਾ ਸਕਦੇ ਹੋ। ਤੁਹਾਡੀ ਡਿਮਾਂਡ ਦੇ ਅਕੋਰਡਿੰਗ ਹਰੇਕ ਚੀਜ਼ ਉਹੀ ਤੁਹਾਨੂੰ ਰੈਡੀ ਕਰਕੇ ਮਿਲੇਗੀ ਜੋ ਤੁਸੀਂ ਬਣਵਾਉਣਾ ਚਾਹੁੰਦੇ ਹੋ। ਬਾਕੀ ਇਹ ਵਾਲਾ ਜਿਹੜਾ ਫੈਬਰਿਕ ਹੈ, ਇਹ ਵੀ ਸੇਮ ਹੋਏਗਾ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਪ੍ਰਿੰਟ ਚੇਂਜ ਹੋਏਗਾ ਤੇ ਇਹ ਜਿਹੜਾ ਵਿਦ ਦੁਪੱਟਾ ਹੋਏਗਾ ਜੀ। ਦੁਪੱਟੇ ਤੇ ਜਿਹੜੀ ਫੋਰ ਸਾਈਡ ਜਿਹੜੀ ਲੇਸ ਲੱਗੀ ਹੋਈ ਹੈ, ਇਹ ਆਪਣੇ ਪ੍ਰਿੰਟ ਸੂਟ ਦੇ ਅਕੋਰਡਿੰਗ ਜਿਹੜੀ ਆਪਾਂ ਮਿਲਦੀ ਜੁਲਦੀ ਲੇਸ ਲਗਾਈ ਆ, ਜਿਹੜੀ ਕਿ ਲੁੱਕ ਨੂੰ ਕ੍ਰੀਏਟ ਕਰਦੀ ਵਧੀਆ ਤੇ ਦੁਪੱਟੇ ਦੀ ਜਿਹੜੀ ਆ ਸ਼ਾਈਨਿੰਗ ਨੂੰ ਵਧਾਉਂਦੀ ਆ। ਬਾਕੀ ਤੁਸੀਂ ਦਿੱਤੇ ਹੋਏ ਨੰਬਰ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਇਹਨਾਂ ਵਿੱਚੋਂ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਕੇ ਆਪਣਾ ਆਰਡਰ ਲਓ। ਸੈਕਿੰਡਲੀ, ਤੁਸੀਂ ਅਗਰ ਕੁਛ ਵੀ ਇਹਦੇ ਵਿੱਚ ਬਣਵਾਉਣਾ ਚਾਹੁੰਦੇ ਆ, ਕੋਈ ਵਰਕ ਕਰਾਉਣਾ ਚਾਹੁੰਦੇ ਆ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਸਟਿਚ ਕਰਾਉਣਾ ਚਾਹੁੰਦੇ, ਉਹ ਵੀ ਕਰਵਾ ਸਕਦੇ ਆ। ਅਨਸਟਿਚ ਬਾਏ ਕਰਨਾ ਚਾਹੁੰਦੇ, ਉਹ ਵੀ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।